ਹਾਂਜੀ, ਅੱਜ ਆਪਾਂ ਤੁਹਾਨੂੰ ਆਂਵਲੇ ਦੀ ਇੱਕ ਬਹੁਤ ਹੀ ਵਧੀਆ ਰੈਸਪੀ ਦੱਸਾਂਗੇ, ਜਿਹਨੂੰ ਤੁਸੀਂ ਜਿੱਦਾਂ ਕਹਿੰਦੇ ਆ ਕਿ ਆਂਵਲਾ ਹੈ ਨਾ ਸਰਦੀਆਂ ਦੇ ਵਿੱਚ ਬਹੁਤ ਖਾਣਾ ਚਾਹੀਦਾ, ਕਿਉਂਕਿ ਆਮ ਕਹਾਵਤ ਹੈ, ਕਹਿੰਦੇ ਵੀ ਵੱਡਿਆਂ ਦਾ ਕਿਹਾ ਅਤੇ ਆਂਵਲੇ ਦਾ ਖਾਧਾ ਹੈ ਨਾ ਬਾਅਦ ਵਿੱਚ ਪਤਾ ਲੱਗਦਾ। ਇਹਦੀ ਤਸੀਰ ਠੰਡੀ ਹੁੰਦੀ ਹੈ ਨਾ, ਪਰ ਇਹ ਬਹੁਤ ਹੀ ਇਹਦੇ ਵਿੱਚ ਇੱਦਾਂ ਦੇ ਤੱਤ ਪਾਏ ਜਾਂਦੇ ਨੇ ਜਿਹੜੇ ਆਪਣੇ ਸਰੀਰ ਵਾਸਤੇ ਬਹੁਤ ਹੀ ਫਲ ਫਾਇਦੇਮੰਦ ਹੁੰਦੇ ਆ ਅਤੇ ਆਂਵਲੇ ਨੂੰ ਜ਼ਰੂਰ ਖਾਣਾ ਚਾਹੀਦਾ। ਹਰ ਇੱਕ ਬੰਦੇ ਨੂੰ ਕਹਿੰਦੇ ਆ ਵੀ ਦੋ ਢਾਈ ਕਿੱਲੋ ਆਂਵਲਾ ਹੈ ਨਾ ਜ਼ਰੂਰ ਖਾਣਾ ਚਾਹੀਦਾ ਗਾ। ਹਾਂਜੀ, ਉਹਦੇ ਵਾਸਤੇ ਆਪਾਂ ਨੇ ਹੁਣ ਨਾ ਕਿਲੋ ਦੇ ਤਕਰੀਬਨ ਆਂਵਲੇ ਲੈਤੇ ਨੇ, ਇਹਨਾਂ ਨੂੰ ਉਬਲਣਾ ਰੱਖਤਾ।
ਹਾਂਜੀ, ਦੇਖੋ, ਆਪਾਂ ਨੇ ਤੁਹਾਨੂੰ ਕੱਲ੍ਹ ਦਿਖਾਇਆ ਸੀ ਕਿ ਆਪਾਂ ਆਂਵਲੇ ਦਾ ਅਚਾਰ ਬਣਾਉਣਾ ਤੇ ਆਪਾਂ ਆਂਵਲਿਆਂ ਨੂੰ ਹਨਾ ਤੁਹਾਨੂੰ ਦੱਸਿਆ ਸੀ ਵੀ ਉਬਾਲ ਲਿਆ ਥੋੜ੍ਹਾ ਜਿਹਾ ਨਾ, ਅੱਧਾ ਕਿਲੋ ਆਂਵਲਾ ਲੈਤੇ ਸੀ। ਇਹਦੇ ਵਿੱਚ ਆਪਣੇ ਥੋੜ੍ਹਾ ਜਿਹਾ ਗੁੜ, ਥੋੜ੍ਹਾ ਸਿਰਕਾ ਤੇ ਥੋੜ੍ਹਾ ਸਰ੍ਹੋਂ ਦਾ ਤੇਲ ਪਾ ਕੇ, ਕਾ ਥੋੜ੍ਹੀ ਜਿਹੀ ਕਾਲੀ ਮਿਰਚ, ਲਾਲ ਮਿਰਚ, ਨਮਕ ਪਾ ਕੇ ਉਹਨੂੰ ਆਪਾਂ ਨੇ ਇਹਦੇ ਵਿੱਚ ਮਿਕਸ ਕਰ ਲਿਆ ਥੋੜ੍ਹਾ ਗਰਮ ਕਰਕੇ ਤੇਲ ਨੂੰ। ਫਿਰ ਉਹਦੇ ਵਿੱਚ ਆਪਾਂ ਨੇ ਇਹ ਜਿਹੜੇ ਆਂਵਲੇ ਸੀ, ਇਹਨਾਂ ਦੀ ਗਿਟਕਾਂ ਕੱਢ ਕੇ ਇਹਦੇ ਵਿੱਚ ਪਾਤੀਆਂ। ਦੇਖੋ ਕਿੰਨਾ ਖੱਟਾ ਮਿੱਠਾ ਇਹ ਅਚਾਰ ਬਣਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਰੱਖਣਾ। ਦੇਖੋ ਕਿੰਨਾ ਵਧੀਆ ਬਣਿਆ। ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।